ਭੈਣੋ ਤੇ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਉਹਨਾਂ ਭੈਣ ਭਰਾਵਾਂ ਨੂੰ ਦੱਸਣ ਜਾ ਰਹੇ ਹਾਂ ਜਿਨ੍ਹਾਂ ਦੇ ਮਸੂੜਿਆਂ ਨੂੰ ਸੋਜ ਆ ਜਾਂਦੀ ਹੈ, ਤੱਤਾ ਠੰਡਾ ਲੱਗਦਾ ਹੈ ਤੇ ਦੰਦਾਂ 'ਚ ਦਰਦ ਹੁੰਦਾ। ਆਪਾਂ ਉਹਨਾਂ ਲਈ ਇਹ ਵੀਡੀਓ ਬਣਾ ਰਹੇ ਹਾਂ। ਉਹਨਾਂ ਭੈਣਾਂ ਨੇ ਕੀ ਕਰਨਾ, ਇੱਕ ਲੈਣਾ ਸਰੋਂ ਦਾ ਤੇਲ ਤੇ ਇੱਕ ਲੈਣੀ ਹੈ ਹਲਦੀ। ਤੇ ਜਿਹੜੀ ਆਪਣੀ ਹਲਦੀ ਹੈ, ਇਹਨੂੰ ਆਪਾਂ ਥੋੜੀ ਜਿਹੀ ਹਲਦੀ ਨੂੰ ਸਰੋਂ ਦੇ ਤੇਲ ਦੇ ਵਿੱਚ ਮਿਕਸ ਕਰ ਲਾਂਗੇ ਇਸ ਤਰ੍ਹਾਂ ਕਰਕੇ ਇਹਨੂੰ, ਤੇ ਇਸ ਪੇਸਟ ਦਾ ਆਪਾਂ ਬੁਰਸ਼ ਕਰਨਾ ਹੈ ਜੀ। ਕਈ ਆਪਾਂ ਤੁਹਾਨੂੰ ਬੁਰਸ਼ ਕਰਕੇ ਵੀ ਦਿਖਾਵਾਂਗੇ। ਕਈ ਮੇਰੇ ਭੈਣ ਭਰਾ ਕਹਿ ਦਿੰਦੇ ਆ ਵੀ ਤੁਸੀਂ ਆਪ ਤਾਂ ਬੁਰਸ਼ ਕਰਦੇ ਨਹੀਂ ਹੈਗੇ, ਆਹ ਚੀਜ਼ਾਂ ਦੱਸੀ ਜਾਂਦੇ ਹੋ, ਆਪ ਵੀ ਵਰਤ ਕੇ ਦਿਖਾਇਆ ਕਰੋ। ਆਪਾਂ ਇਹ ਤੁਹਾਨੂੰ ਵਰਤ ਕੇ ਵੀ ਦਿਖਾਵਾਂਗੇ। ਤੇ ਜਿਹੜੇ ਇਹ ਪੇਸਟ ਕਰਨ ਤੋਂ ਬਾਅਦ 2-3 ਦਿਨ ਲਗਾਤਾਰ ਕਰਨ ਤੋਂ ਬਾਅਦ ਜਿਹੜੇ ਆਪਣੇ ਦੰਦਾਂ ਦਾ ਦਰਦ ਹੈ, ਤੱਤਾ ਠੰਡਾ ਲੱਗਦਾ, ਉਹ ਬਿਲਕੁਲ ਵੀ ਨਹੀਂ ਲੱਗੂਗਾ ਤੇ ਜਿਹੜਾ ਦਰਦ ਹੈ ਉਹ ਬਿਲਕੁਲ ਗਾਇਬ ਹੋ ਜੂ, ਮਸੂੜਿਆਂ ਦੀ ਸੋਜ ਵੀ ਖਤਮ ਹੋ ਜੂ। ਤੇ ਹੁਣ ਆਪਾਂ ਤੁਹਾਨੂੰ ਇਹ ਪੇਸਟ ਦਾ ਬੁਰਸ਼ ਕਰਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਇਹ ਤੁਸੀਂ ਝੂਠ ਨਾ ਮੰਨਿਓ, ਇਹ ਸੱਚ ਹੀ ਹੈ। ਲਓ ਜੀ, ਤੁਸੀਂ ਵੀ ਇਸ ਤਰ੍ਹਾਂ ਇਹ ਪੇਸਟ ਮਿਕਸ ਕਰਕੇ ਕਰ ਲੈਣਾ ਤੇ ਦੰਦਾਂ ਦਾ ਦਰਦ ਹੈ ਜਿਹੜਾ ਤੇ ਸੋਜ ਹੈ ਤੇ ਤੱਤਾ ਠੰਡਾ ਲੱਗਦਾ, ਉਹ ਬਿਲਕੁਲ ਵੀ ਨਹੀਂ ਲੱਗੂਗਾ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ। ਧੰਨਵਾਦ।